ਆ ਵੀ ਆ ਬਾਬਾ ਜੀ। ਬਾਬਾ ਚੰਗਿਆੜਾ ਜੀ। ਦੇਖੋ ਘੋੜਾ ਲੈ ਕੇ ਜਾ ਰਿਹਾ ਜੀ। ਬਹੁਤ ਸੋਹਣਾ। ਇਹ ਦਰਸ਼ਨ ਬਾਈ ਜੀ ਕਰਾਂ। ਸਭਰਾਲੇ ਮੇਲੇ ਦੇ ਬਾਈ ਜੀ। ਬਾਬਾ ਖਲੋ ਜਾ ਥੱਲੇ ਨਾ ਦੇ ਦੀ। ਆ ਆ ਬਾਬਾ ਚੰਗਿਆੜਾ ਜੀ। ਇਹ ਆ ਬਾਬਾ ਚੰਗਿਆੜਾ। ਠੀਕ ਹੈ ਜੀ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਬਾਕੀ ਠੀਕ ਹੈ ਬਾਈ ਜੀ। ਤੇਰਾ ਬਹੁਤ ਸੋਹਣਾ ਮੈਚ ਹੋਇਆ, ਬਾਕੀ ਦੇਖ ਸਕਦੇ ਹੋ ਤੁਸੀਂ। ਸ਼ੇਅਰ ਕਰੋ, ਥਾਣੇਦਾਰ ਸਾਹਿਬ ਸਾਡੇ ਫਿਰਦੇ ਆ। ਬਸ ਬਸ ਚੜ੍ਹਦੀ ਕਲਾ। ਭਾਈ ਵਧੀਆ, ਹੋਰ ਸੁਣਾਓ, ਸੇਵਾ। ਆਇਆ ਆਨੰਦ ਮੈਚ ਦਾ। ਹੋਰ ਭਾਈ ਕੀ ਹਾਲ ਜੀ?
ਸਾਡੇ ਨਹੀਂ ਬੰਦ ਕਰਤਾ ਜੀ।
ਨਹੀਂ ਨਹੀਂ, ਚੱਲ ਚੱਲ ਰਿਹਾ ਅਜੇ ਵੀ ਅਜੇ ਵੀ ਚੱਲ ਰਿਹਾ ਭਾ। ਆਇਆ ਆਨੰਦ ਮੈਚ ਦਾ। ਠੀਕ ਆ ਭਾਊ ਜੀ, ਠੀਕ ਆ। ਓਕੇ।
ਕਿਰਪਾ ਬਾਬੇ ਦੀ ਹੋਰ।
ਆਨੰਦ ਆ ਗਿਆ। ਇਹ ਆ ਮਾਝੇ ਦੇ ਮਝੈਲ। ਆ ਵੇਖ ਚੰਗਿਆੜਾ ਸਾਹਿਬ ਆ ਗਿਆ, ਹਟ ਜਾਓ ਪਾਸੇ। ਬਾਜੋ ਭਾਊ ਸਾਹਿਬ ਕੀ ਹਾਲ ਜੀ? ਕੀ ਤੇਰਾ ਛੱਤ ਡਿੱਗ ਗਈ ਆ? ਤੇਰੀ ਛੱਤ ਡਿੱਗੀ ਆ? ਜਾ ਪਾਸੇ। ਇਹ ਆ ਸਮਾਪਤੀ ਦੇ ਢੋਲ। ਕੁਲਚੀ ਵਾਲਾ ਭਾਊ, ਹੋਰ ਕੁਛ ਨਾ ਕਿੱਦਾਂ? ਦਿਲਬਾਗ ਸਿੰਘ ਤੁੰਮੇ ਵਾਲਿਆ।
ਸਾਹਿਬ ਜੀ RANDHAWA ਸਾਹਿਬ ਕੀ ਹਾਲ ਜੇ ਇਹ ਸਾਡੇ ਭਰਾ RANDHAWA ਸਾਹਿਬ ਸਾਡੇ ਪ੍ਰੇਮੀ ਸਾਡੇ ਪ੍ਰੇਮੀ ਮਿੱਤਰ ਸਾਡੇ RANDHAWA ਸਾਹਿਬ ਸਾਡੇ ਬਹੁਤ ਹੀ ਬਹੁਤ ਹੀ ਵਧੀਆ ਮੈਚ ਲੱਗਾ ਭਾਜੀ ਬਹੁਤ ਹੀ ਤੁਹਾਡੀ ਜਿਹੜੀ ਮਿਹਨਤ ਸਦਕਾ ਜਿਹੜਾ ਮੈਚ ਹੋਇਆ ਬਹੁਤ ਵਧੀਆ ਹੋਇਆ ਤੇ ਬਹੁਤ ਹੀ ਵਧੀਆ ਲਾਈਵ ਕੀਤਾ ਤੁਸੀਂ ਬਹੁਤ ਤੁਹਾਡੀ ਮਿਹਰਬਾਨੀ ਧੰਨਵਾਦ thank you ਬਹੁਤ ਬਹੁਤ ਸਬਸਕ੍ਰਾਈਬ ਕਰੋ ਮੇਰੇ ਵੀਰ ਨੂੰ ਮੇਰੇ ਵੀਰ ਨੂੰ ਸਪੋਰਟ ਕਰੋ ਬਹੁਤ ਬਹੁਤ ਤੁਹਾਡਾ ਧੰਨਵਾਦ thank you ਮੇਰੇ ਵੀਰ ਨੂੰ ਹੋਰ ਵੀ ਉਹ- ਉੱਤੋਂ ਤਾਈਂ ਲੈ ਕੇ ਜਾਓ ਚੜ੍ਹਾਈ ਕਰਵਾਓ ਮੇਰੇ ਭਰਾ ਦੀ
ਸਤਿ ਸ੍ਰੀ ਅਕਾਲ ਜੀ, ਹੈਲੋ ਬ੍ਰਦਰ। ਇਹ ਆਪਣਾ ਕਿਵੇਂ ਦਾ ਲੱਗਾ ਮੈਚ? ਵਾਹ ਜੀ ਵਾਹ। ਸ਼ੇਅਰ ਕਰਿਆ ਕਰੋ, ਦਰਸ਼ਕਾਂ ਨੂੰ ਕਹਿ ਦਿਓ ਸਬਸਕ੍ਰਾਈਬ ਕਰੋ। ਹਾਂ। ਵਾਹ ਜੀ ਵਾਹ। ਹਾਂ। ਆਲ ਦਾ ਬੈਸਟ
ਤੇ ਮੇਰੇ on the best good of luck good of luck good of luck
sorry, good of luck. ਵਾਹ ਜੀ ਵਾਹ, ਵਾਹ ਜੀ ਵਾਹ। ਹੋਰ ਸਭ ਠੀਕ ਠਾਕ?
ਬਸ ਠੀਕ ਠਾਕ ਭਾਜੀ ਨਾ ਮੈਚ ਤਾਂ ਬਹੁਤ ਵਧੀਆ ਹਾਂਜੀ ਹਾਂਜੀ ਓਕੇ ਭਾਜੀ ਓਕੇ।
ਕਿਆ ਮਜ਼ਾ ਆ ਗਿਆ ਮੈਚ। ਖੁੰਡੀਆਂ ਦੇ ਸਿੰਘ ਫਸੇ ਹੈ ਨਾ। ਠੀਕ ਆ ਭਾਈ ਜੀ, ਸਤਿ ਸ਼੍ਰੀ ਅਕਾਲ। ਓਕੇ ਬਾ।